ਮਗਰ ਕੀ ਆ ਕਰਮ ਵਾਲੀ ਦੇ?
ਮਗਰ ਵੱਛੀ ਆ ਜੀ, ਸੀਮਨ ਰਿਕਾਰਡ ਪ੍ਰੋਪਰ ਆਪਣੇ ਕੋਲ ਹੈਗਾ ਜੀ, ਰਮਾਡਾ ਦੀ ਵੱਛੀ। ਇਹਦਾ ਸੋਲਾਂ ਕਿਲੋ ਜੀ, ਦੋ ਟਾਈਮ ਬੰਦਾ ਆਪਣੇ ਘਰੋਂ ਚੋ ਕੇ ਲਿਜਾਵੇ ਜੀ, ਆਪਣੀਆਂ ਲੰਗਾਂ ਹੁੰਦੀਆਂ, ਮੁੜ ਕੇ ਕੋਈ ਲਾਂਭਾ ਨਾ ਦੇਵੇ ਜੀ।
ਬਿਲਕੁਲ ਬਾਈ।
ਹਾਂ, ਉਹ ਗੱਲ ਨਹੀਂ ਲੋਕਾਂ ਲਈ ਜੀ ਆਪਣਾ ਬਈ ਵਹਿੜਾਂ ਥੱਲੇ ਦੁੱਧ ਛੱਡਿਆ ਹੋਊ, ਜਮਾਂ ਪ੍ਰੋਪਰ ਖਾਲੀ ਕੀਤੀ ਆ ਜੀ ਵਹਿੜ।
ਨਹੀਂ ਨਹੀਂ, ਸਹੀ ਗੱਲ ਆ ਬਾਈ ਹਨਾ। ਤੇ ਬਾਕੀ ਬਾਕੀ ਜੇ ਗੱਲ ਕਰੀਏ ਤਾਂ ਕਹਿਣ ਦੀ ਕੋਈ ਗਰਲਾਲ ਲੋੜ ਨਹੀਂ ਵੀ ਭਾਰੀ।
ਹਾਂਜੀ ਹਾਂਜੀ। ਰੇਟ ਬਾਈ ਕਰਨ ਨੂੰ ਤਾਂ ਇਹਦਾ ਵੀ ਆਪਾਂ ਜਿੰਨਾ ਮਰਜ਼ੀ ਕਰ ਲਈਏ, ਵਹਿੜ ਤਾਂ ਵਿਕ ਜਾਣੀ ਆ, ਪਰ ਆਪਾਂ ਮੁੱਲ ਨਹੀਂ ਕਰਨੇ।
ਠੀਕ ਆ ਜੀ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਆ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਬੁਰਜ ਜਵਾਹਰ ਸਿੰਘ ਵਾਲੇ ਪਹੁੰਚੇ ਹੋਏ ਆ। ਬਾਈ ਦੇ ਫਾਰਮ ਦੇ ਉੱਪਰੋਂ ਆਪਾਂ ਤੁਹਾਨੂੰ ਦੋ ਟੌਪ ਦੇ ਨਗੀਨੇ ਦਿਖਾਵਾਂਗੇ। ਪਹਿਲੀ ਵੀਡੀਓ ਬਾਈ ਦੇ ਫਾਰਮ ਤੋਂ ਪਾਉਣ ਲੱਗੇ ਆ ਤੇ ਬਾਈ ਕੋਲੇ ਬਹੁਤ ਚੰਗੇ ਜਿਹੜੇ ਜਾਨਵਰ ਹੁੰਦੇ ਆ, ਸਾਰੀ ਜਾਣਕਾਰੀ ਆਪਾਂ ਲੈ ਕੇ ਦਿੰਨੇ ਆ। ਬਾਕੀ ਕਿਸੇ ਵੀ ਜਾਨਵਰ ਦੀ ਕੋਈ ਤਸੱਲੀ ਪਰਖ ਕਰਨੀ ਆ, ਤੁਸੀਂ ਆਪਦੇ ਪੱਧਰ ਤੇ ਕਰਨੀ ਆ, ਕਿਉਂਕਿ ਬਾਈ ਨੇ ਆਪਦੀ ਸਮਝ ਨਾਲ ਲੈ ਕੇ ਆਂਦੀ ਆ ਤੇ ਤੁਸੀਂ ਆਪਦੀ ਸਮਝ ਨਾਲ ਲੈ ਕੇ ਆਣੀ ਆ। ਸਾਰਿਆਂ ਤੋਂ ਪਹਿਲਾਂ ਤਾਂ ਬਾਈ ਸਵਾਗਤ ਕਰਦੇ ਆ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ। ਤੇ ਬਾਈ ਇੱਕ ਵਾਰੀ ਆਪਣਾ ਐਡਰੈਸ ਕਨਫਰਮ ਕਰਵਾ ਦਈਏ ਆਪਾਂ ਸੱਜਣਾਂ ਨੂੰ, ਕਿਉਂਕਿ ਆਪਾਂ ਪਹਿਲੀ ਵੀਡੀਓ ਪਾਉਣ ਲੱਗੇ ਨਾ ਫਾਰਮ ਤੋਂ।
ਬਾਈ ਜੀ ਨਾਮ ਗੁਰਲਾਲ ਸਿੰਘ ਆ, ਪਿਤਾ ਦਾ ਨਾਮ ਸਰਦਾਰ ਗੁਰਚਰਨ ਸਿੰਘ ਜੀ, ਪਿੰਡ ਬੁਰਜ ਜਵਾਹਰ ਸਿੰਘ ਵਾਲਾ ਜੀ, ਘਰ ਧਰਮਸ਼ਾਲਾ ਦੇ ਨੇੜੇ ਆ ਜੀ।
ਬਰਗਾੜੀ ਵਾਲੇ ਰਾਹ ਤੋਂ ਜੜਨ ਜੀ ਸੌਖੇ ਪਾਸਿਓਂ ਆ ਸਕਦਾ ਹਨਾ ਬੰਦਾ,
ਹਾਂਜੀ, ਬਰਗਾੜੀ ਆ ਰਾਹ ਜਦੋਂ ਆਪਾਂ ਪਿੰਡ 'ਚ ਵੜਦੇ ਹਾਂ ਸਾਰ ਧਰਮਸ਼ਾਲਾ ਕੋਲੇ ਆ ਜੀ।
ਧਰਮਸ਼ਾਲਾ ਦੇ ਕੋਲੇ ਆ। ਤੇ ਬਾਈ ਆਪਣਾ ਹੈਗਾ ਵਪਾਰ ਦਾ ਕੰਮ, ਵਪਾਰ ਦਾ ਕੰਮ।
ਹਾਂਜੀ ਹਾਂਜੀ, ਵਪਾਰ ਦਾ ਕੰਮ ਆ ਜੀ।
ਗੱਲਬਾਤ ਕਰੀਏ ਆਪਾਂ ਗੁਰਲਾਲ ਬਾਈ ਪਹਿਲੀ ਕਰਮ ਵਾਲੀ ਦੀ ਹਨਾ।
ਇਹ ਬਾਈ ਜੀ ਦੂਜਾ ਸੂਆ ਮਾਲਕਾਂ ਦੇ ਦੱਸਣ ਮੁਤਾਬਕ ਆਪਾਂ ਲਈ ਆ ਜੀ ਵੈੜ।
ਠੀਕ ਆ ਵੀਰੇ,
ਆਪਾਂ ਜ਼ਿਆਦਾ ਦੁੱਧ ਚੋ ਕੇ ਲਿਆਏ ਸੀ, ਹੁਣ ਪਰ ਜੀ ਸੋਲਾਂ ਕਿਲੋ ਦੁੱਧ ਆਪਾਂ ਚਵਾ ਕੇ ਦੇ ਦਾਂਗੇ ਜੀ।
ਜਿਹੜਾ ਮਤਲਬ ਆਪਾਂ ਝੋ ਰਹੇ ਆ ਅੱਜ ਦੇ ਟਾਈਮ 'ਚ।
ਚੋ ਰਹੇ ਆ ਜੀ। ਹਾਂਜੀ, ਮਗਰ ਵੱਛੀ ਆ ਜੀ, ਸੀਮਨ ਰਿਕਾਰਡ ਪ੍ਰੋਪਰ ਆਪਣੇ ਕੋਲ ਹੈਗਾ ਜੀ, ਰਮਾਡਾ ਦੀ ਵੱਛੀ ਆ ਜੀ, ਮਾਲਕਾਂ ਦੇ ਦੱਸਣ ਮੁਤਾਬਕ ਜੀ, ਜੋ ਆਪਾਂ ਨੂੰ ਭਰਾ ਦਿੱਤਾ।
ਤੇ ਗੁਰਲਾਲ ਬਾਈ ਇਹਦੇ ਮਗਰ ਕੀ ਆ ਕਰਮ ਵਾਲੀ ਦੇ? ਬੱਛੀ ਗੁਰਲਾਲ ਚੰਗੀ ਵੀ ਬਹੁਤ ਆ ਜੇ ਗੱਲਬਾਤ ਕਰੀਏ ਹਨਾ।
ਹਾਂਜੀ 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 ਹਾਂਜੀ
ਲਓ ਵੀ ਸੱਜਣੋ ਚੈੱਕ ਕਰਕੇ ਦੇਖੋ ਤੁਸੀਂ, ਬਹੁਤ ਜ਼ਿਆਦਾ ਚੰਗੀ ਆ। ਬਾਕੀ ਇਹਦਾ ਤੁਹਾਨੂੰ ਪੂਰਾ ਰਿਕਾਰਡ ਮਿਲ ਜਾਣਾ ਵਾ, ਇਹ ਤਾਂ ਤੁਹਾਨੂੰ ਨਾ ਇੱਕ ਮੁੱਲ ਦੇ ਵਿੱਚ ਦੋ ਚੀਜ਼ਾਂ ਹੀ ਮਿਲ ਜਾਣੀਆਂ ਹਨਾ। ਗੁਰਲਾਲ ਇੱਕ ਵਾਰ ਇਹਨੂੰ ਆਪਾਂ ਤੋਰੀਏ ਮਾੜਾ ਜਿਹਾ ਹਨਾ, ਤੇ ਫਿਰ ਆਪਾਂ ਇਹਦੀ ਬਾਕੀ ਡਿਟੇਲ ਦੀ ਵੀ ਗੱਲਬਾਤ ਕਰਦੇ ਹਾਂ।
ਹਾਂਜੀ ਹਾਂਜੀ
ਜੇ ਗੱਲਬਾਤ ਕਰੀਏ ਸੱਜਣੋ ਫੇਸ ਕੁਆਲਿਟੀ ਤੁਸੀਂ ਵੈੜ ਦੀ ਚੈੱਕ ਕਰਕੇ ਦੇਖ ਲਓ। ਗੁਰਲਾਲ ਥਣਾ ਥੁਣਾ ਦੀਆਂ ਤਾਂ ਜਮਾ ਓਕੇ ਹੀ ਆਉਂਦੀਆਂ ਆਪਣੇ ਕੋਲੇ ਹਨਾ, ਬਿਲਕੁਲ ਓਕੇ ਹੀ ਆਉਂਦੀਆਂ।
ਓਕੇ ਆ ਬਾਈ ਜੀ, ਓਕੇ ਆ ਜੀ, ਓਕੇ।
ਲਓ ਵੀ ਮਿੱਤਰੋ ਬਾਕੀ ਤੁਸੀਂ ਚੈੱਕ ਕਰ ਵੀ ਲਓ ਹਨਾ। ਤੇ ਬਾਕੀ ਜੇ ਗੱਲਬਾਤ ਕਰੀਏ ਵੱਡੀ ਆ, ਚੈੱਕ ਕਰਕੇ ਦੇਖੋ।
ਹਾਂਜੀ ਹਾਂਜੀ ਹਾਂਜੀ
ਗੁਰਲਾਲ ਫਿਰ ਅੱਜ ਆਪਾਂ ਕਿੰਨੇ ਦੀ ਦੇਣੀ ਹੈ ਇਹ?
ਬਾਈ ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰ ਲਗੇ ਇਹਦਾ, ਆਪਾਂ ਜੇ ਅੱਸੀ ਪਚਾਸੀ ਕੀਤਾ ਤਾਂ ਹੀ ਵਹਿੜ ਤਾਂ ਵਿਕ ਜਾਣੀ ਆ, ਪਰ ਆਪਾਂ ਸੱਤਰ ਹਜ਼ਾਰ ਦੀ ਦੇਣੀ ਆ ਜੀ ਵਹਿੜ।
ਠੀਕ ਆ ਬਾਈ। ਲਓ ਵੀ ਮਿੱਤਰੋ ਸੱਤਰ ਹਜ਼ਾਰ ਦੇ ਵਿੱਚ ਤੁਹਾਨੂੰ ਦੋ ਅੰਗ ਮਿਲ ਜਾਣੇ ਆ।
ਹਾਂਜੀ,
ਬਾਕੀ ਥਣ ਤੁਹਾਨੂੰ ਤੁਸੀਂ ਚੈੱਕ ਕਰਕੇ ਦੇਖ ਲਓ, ਜਾਣੀ ਦੀ ਹੁਣ ਥੋੜੀ ਜਿਹੀ ਵੀਡੀਓ ਲੇਟ ਬਣੀ ਆ, ਖਾਲੀ ਕਰੀ ਹੋਈ ਆ। ਬਾਕੀ ਥਣ ਦੇਖ ਲਓ ਤੁਸੀਂ, ਬਹੁਤ ਜ਼ਿਆਦਾ ਚੰਗੇ ਆ, ਚਾਰੇ ਥਣ ਇੱਕੋ ਜਿਹੇ ਆ। ਬਾਕੀ ਬਾਈ ਗੁਰਲਾਲ ਮਾੜਾ ਜਿਹਾ ਨੇੜੇ ਹੋਈ ਕਰਾਂ ਬੈਠ ਦੇ, ਕੱਦ ਚੈੱਕ ਕਰਕੇ ਦੇਖ ਲਓ, ਪੂਰੀ ਹਾਂ ਵੱਡੀਆਂ ਦੇ ਵਿੱਚ ਆ, ਜੇ ਆਪਾਂ ਕਹੀਏ ਛੋਟੀਆਂ ਦੇ ਵਿੱਚ ਨਹੀਂ ਹੈਗੀ, ਫਾਰਮ ਵਾਲੀ ਬੈੜ।
ਕੱਦ ਕੁੱਦ ਤਾਂ ਬਾਈ ਪੂਰਾ ਆਪਣੇ ਮੋਢੇ ਤੱਕ ਆਉਂਦੀ, ਛੇ ਫੁੱਟ ਕੱਦ ਆ, ਫਾਰਮ ਵਾਲੀ ਵਹਿੜ ਆ ਬਾਈ ਇੱਕ।
ਅੱਜ ਫਿਰ ਗੁਰਲਾਲ ਆਪਾਂ ਕਿੰਨਾ ਦੁੱਧ ਚਵਾ ਦਾਂਗੇ ਇਹਦਾ?
ਇਹਦਾ ਸੋਲਾਂ ਕਿਲੋ ਜੀ, ਦੋ ਟਾਈਮ ਬੰਦਾ ਆਪਣੇ ਘਰੋਂ ਚੋ ਕੇ ਲਿਜਾਵੇ ਜੀ, ਆਪਣੀਆਂ ਲੰਗਾਂ ਹੁੰਦੀਆਂ, ਮੁੜ ਕੇ ਕੋਈ ਲਾਂਭਾ ਨਾ ਦੇਵੇ ਜੀ।
ਬਿਲਕੁਲ ਬਾਈ। ਤੇ ਅੱਜ ਜਿਵੇਂ ਆਪਾਂ ਕਹੀਏ ਸਵੇਰ ਦੀ ਖਾਲੀ ਹੋਈ ਹੋਈ ਆ।
ਹਾਂਜੀ,
ਸ਼ਾਮ ਨੂੰ ਤੁਸੀਂ ਆ ਕੇ ਚਾਹੇ ਬਾਈ ਆਪਦੀ ਬਾਲਟੀ ਘਰੋਂ ਕੰਡਾ ਲੈ ਕੇ ਆ ਕੇ ਤੋਲ ਲਿਓ ਬਾਈ, ਹਨਾ?
ਹਾਂਜੀ ਹਾਂਜੀ ਹਾਂਜੀ।
ਹਾਂ।
ਹਜੇ ਟਾਈਮ ਵੀ ਦਸ ਦਸ ਸਵਾ ਦਸ ਹੋਏ ਆ ਜੀ। ਹਜੇ ਸ਼ਾਮ ਤੱਕ ਦਾ ਬਹੁਤ ਇਹਨੇ ਬਣ ਜਾਣਾ ਜੀ।
ਹਾਂ, ਬਣ ਜਾਣਾ ਵਾ, ਹਨਾ?
ਹਾਂਜੀ, ਦਸ ਵੱਜ ਕੇ ਅਠਾਰਾਂ ਮਿੰਟ ਹੋਏ ਆ ਜੀ।
ਹਾਂ, ਬਾਕੀ ਯਾਰ ਬਰੀਡ ਦੇ ਵਿੱਚ ਜਿਹੜਾ ਜਾਨਵਰ ਗੁਰਲਾਲ ਚੰਗਾ ਵਾ, ਹਨਾ, ਉਹਦੀ ਮੇਨ ਗੱਲ ਇਹ ਹੁੰਦੀ ਹੈ ਵੀ ਚੋਣ ਤੋਂ ਬਾਅਦ ਚ ਜਿਹੜਾ ਉਹਦਾ ਲੇਵਾ ਵਾ ਬਿਲਕੁਲ ਝੜ ਜਾਂਦਾ ਬਾਈ, ਝੜ ਜਾਂਦੀ ਹੈ, ਹਨਾ?
ਹਾਂਜੀ ਹਾਂਜੀ। ਝਾੜ ਜਾਂਦੀ ਹੈ ਜਮਾ ਜੀ। ਹਾਂਜੀ ਹਾਂਜੀ।
ਉਹ ਇਹ
ਬਾਕੀ ਉਹ ਗੱਲ ਨਹੀਂ ਲੋਕਾਂ ਲਈ ਜੀ ਆਪਣਾ ਬਈ ਵਹਿੜਾਂ ਥੱਲੇ ਦੁੱਧ ਛੱਡਿਆ ਹੋਊ, ਜਮਾ ਪ੍ਰੋਪਰ ਖਾਲੀ ਕੀਤੀ ਹੈ ਜੀ ਵਹਿੜ।
ਨਹੀਂ ਨਹੀਂ ਸਹੀ ਗੱਲ ਆ ਬਾਈ, ਹਨਾ? ਤੇ ਬਾਕੀ ਕੋਈ ਵੀ ਜਾਣਕਾਰੀ ਲੈਣੀ ਆ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ।
ਹਾਂਜੀ ਹਾਂਜੀ।
ਤੇ ਗੱਲਬਾਤ ਕਰੀਏ ਗੁਰਲਾਲ ਆਪਾਂ ਅਗਲੀ ਕਰਮ ਵਾਲੀ ਦੀ ਬਾਈ, ਹਨਾ? ਤੇ ਇਹ ਠੀਕ ਆ ਬਾਈ, ਠੀਕ ਆ ਜੀ,
ਇਹ ਬਾਈ ਜੀ ਸੁਬਾਹ ਸੂਈ ਹੈ ਜੀ, ਕੱਲ ਸੁਬਾਹ ਸੂਈ ਹੈ ਜੀ। ਹਾਂਜੀ, ਕੱਲ ਕੱਢਿਆ ਸੀ ਬੋਲਾ ਆਪਾਂ ਡੰਗ ਦਾ ਛੇ ਸੱਤ ਛੇ ਕਿਲੋ, ਅੱਜ ਸੱਤ ਕਿਲੋ ਕਰੀਬ ਕੱਢਿਆ ਜੀ।
ਠੀਕ ਆ ਬਾਈ, ਕੱਢਿਆ, ਠੀਕ ਆ ਬਾਈ।
ਹਾਂਜੀ, ਤੇਰਾਂ ਚੌਦਾਂ ਕਿਲੋ ਬੋਲਾ ਹੋਊ, ਇਹਦੇ ਮਗਰ ਵੀ ਵੱਛੀ ਹੈ ਜੀ।
ਲਓ ਵੀ ਮਿੱਤਰੋ, ਇਹਦੇ ਵਿੱਚ ਵੀ ਤੁਹਾਨੂੰ ਦੋ ਨਗ ਮਿਲ ਜਾਣੇ ਆ, ਚੈੱਕ ਕਰਕੇ ਦੇਖੋ, ਬਹੁਤ ਜ਼ਿਆਦਾ ਸ਼ੌਕੀਨ ਆ। ਇਹ ਵੀ ਬਹੁਤ ਸੋਹਣੀ ਆ ਯਾਰ, ਹਨਾ? ਬੱਛੀ ਦੀ ਜੇਕਰ ਗੱਲ ਕਰੀਏ, ਹਨਾ, ਉਦਾਂ ਜੇ ਗੁਰਲਾਲ ਗੱਲਬਾਤ ਕਰੀਏ, ਵੀਡੀਓ ਬਣਾਉਂਦੇ ਰਹਿੰਦੇ ਆ, ਬੱਚੇ ਹੀ ਆਉਂਦੇ ਆ, ਬੱਛੀਆਂ ਘੱਟ ਆਉਂਦੀਆਂ, ਹਨਾ?
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ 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 ਹਾਂਜੀ।
ਹਾਂ, ਚੱਲ ਤੇਰੀ ਕਿਸਮਤ ਕਹਿ ਦਈਏ ਜਾਂ ਕਰਮ ਕਹਿ ਲਈਏ, ਹਨਾ?
ਹਾਂਜੀ, ਠੰਡੀ ਸੀਲ ਬਹੁਤ ਹੈ ਜੀ ਇਹ ਵੀ ਵੈੜ ਜੀ, ਚੁਆਈ ਚੁਈ ਬਹੁਤ ਚੰਗੀ ਹੈ ਜੀ।
ਹਾਂ, ਬਹੁਤ ਚੰਗੀ ਚਵਾਈ ਆ। ਤੇ ਬਾਕੀ ਜੇ ਗੱਲਬਾਤ ਕਰੀਏ, ਊਂ ਵੀ ਬਹੁਤ ਜ਼ਿਆਦਾ ਜਾਨ ਵਾਲੀ ਆ ਬਾਈ, ਹਨਾ?
ਹਾਂਜੀ ਹਾਂਜੀ। ਜਾਨ ਨਿੱਗਰ ਵੈੜ ਆ ਜੀ ਪੂਰੀ ਜੀ, ਸੰਭੀ ਪਲੀ ਹੈ ਜੀ।
ਯਾਰ ਹਾਂ, ਨਿੱਗਰ ਆ ਜਿਵੇਂ ਕਹਿ ਦਈਏ, ਹਨਾ? ਹਾਂ, ਸੰਭੀ ਪਲੀ ਆ। ਗੁਰਲਾਲ ਖੋਲੀ ਮਾੜਾ ਜਿਹਾ ਇਹਨੂੰ ਵੀ ਆਪਾਂ ਮਾੜਾ ਜਿਹਾ ਤੋਰੀਏ। ਸੱਜਣੋ, ਤੁਸੀਂ ਇੱਥੋਂ ਜੋ ਉਹਦੇ ਅਡਰ ਦਾ ਅੰਦਾਜ਼ਾ ਲਾ ਕੇ ਦੇਖੋ, ਜਿੰਨਾ ਅੱਗੇ ਨੂੰ ਆ ਓਨਾ ਹੀ ਇਹਦਾ ਪਿੱਛੇ ਨੂੰ ਆ। ਬਾਕੀ ਕੱਦ ਦਾ ਅੰਦਾਜ਼ਾ ਗੁਰਲਾਲ ਦੇ ਹਿਸਾਬ ਨਾਲ ਤੁਸੀਂ ਲਾ ਕੇ ਦੇਖ ਲਿਓ। ਦੇਖੋ, ਬਾਕੀ ਜੇ ਗੱਲ ਕਰੀਏ ਤਾਂ ਕਹਿਣ ਦੀ ਕੋਈ ਗੁਰਲਾਲ ਲੋੜ ਨਹੀਂ ਵੀ ਭਾਰੀ ਆ ਇਹ, ਇਹ ਆਪ ਹੀ ਬਾਈ ਕਰਮ ਵਾਲੀ ਦੱਸਦੀ ਆ, ਹਨਾ?
ਹਾਂਜੀ ਹਾਂਜੀ।
ਤੇ ਗੁਰਲਾਲ ਕਿੰਨੇ ਦੁੱਧ ਤੇ ਆਪਾਂ ਇਹ ਦੇਣੀ ਆ ਬਾਈ, ਤੇ ਰੇਟ ਇਹਦਾ ਕੀ ਕਰਨਾ ਅੱਜ ਆਪਾਂ?
ਹਾਂਜੀ ਹਾਂਜੀ। ਰੇਟ ਬਾਈ ਕਰਨ ਨੂੰ ਤਾਂ ਇਹਦਾ ਵੀ ਆਪਾਂ ਜਿੰਨਾ ਮਰਜ਼ੀ ਕਰ ਲਈਏ, ਵੈੜ ਤਾਂ ਵਿਕ ਜਾਣੀ ਆ, ਪਰ ਆਪਾਂ ਮੁੱਲ ਨਹੀਂ ਕਰਨੇ, ਵੇਚਣ ਵਾਲੀ ਗੱਲ ਕਰਨੀ, ਅਠਾਹਠ ਹਜ਼ਾਰ ਦੀ ਦੇਣੀ ਆ।
ਠੀਕ ਆ ਜੀ। ਲਓ ਵੀ ਮਿੱਤਰੋ, ਅਠਾਹਠ ਹਜ਼ਾਰ ਦੇ ਵਿੱਚ ਤੁਹਾਨੂੰ ਇਹ ਜਿਹੜੀ ਮਿਲ ਜਾਣੀ ਆ। ਬਾਕੀ ਬਾਈ ਕਹਿੰਦਾ ਠੰਡੀ ਸੀਲ ਪੂਰੀ ਆ।
ਹਾਂਜੀ, ਥਣ ਥੁਣ ਬਹੁਤ ਚੰਗਾ ਲੱਗਿਆ ਜੀ,
ਆਰਡਰ ਦੇਖੋ ਬਾਈ, ਇੱਥੇ ਜਾ ਕੇ ਦੇਖੋ। ਹਾਂ ਗੁਰਲਾਲ, ਠੰਡੀ ਸੀਲ ਬਹੁਤ ਆ, ਹਨਾ?
ਫੁੱਲ ਆ ਜੀ, ਠੰਡੀ ਸੀਲ ਤਾਂ ਜੀ ਭਲਾ ਜੀ।
ਹਾਂ, ਲਓ ਵੀ ਸੱਜਣੋ, ਚੈੱਕ ਕਰਕੇ ਦੇਖ ਲਓ। ਬਾਕੀ ਥਣਾ ਥੁਣਾ ਦੀ ਵੀ ਬਹੁਤ ਜ਼ਿਆਦਾ ਸੋਹਣੀ ਆ ਯਾਰ ਜੇ ਗੱਲਬਾਤ ਕਰੀਏ, ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਗੁਰਲਾਲ ਜਿਹੜਾ ਇਹਦੇ ਮਗਰ ਬੱਚਾ ਵਾ, ਹਨਾ, ਬੱਚੀ ਆ, ਉਹਦਾ ਆਪਣੇ ਕੋਲੇ ਬਾਈ ਕਿਵੇਂ ਹੈਗਾ ਰਿਕਾਰਡ ਕੋਈ?
ਨਹੀਂ ਬਾਈ, ਉਹਦਾ ਆਪਣੇ ਕੋਲ ਰਿਕਾਰਡ ਹੈ ਨਹੀਂ, ਪਰ ਮਾਲਕਾਂ ਨੇ ਆਪਾਂ ਨੂੰ ਦੱਸਿਆ ਸੀ ਵੀ ਚੰਗੇ ਸੀਮਨ ਦੀ ਆ। ਉਹ ਕਹਿੰਦੇ ਸੀ ਵੀ ਅਸੀਂ ਚੰਗਾ ਡਾਕਟਰ ਚੰਗਾ ਸੀਮਨ ਭਰਾਇਆ ਏ, ਪਰ ਆਪਾਂ ਨਹੀਂ, ਜਿਹੜੇ ਦਾ ਹੋਊਗਾ ਉਹੀ ਦੇਵਾਂਗੇ ਜੀ। ਆਪਣਾ ਵਪਾਰ ਦਾ ਕੰਮ, ਆਪਾਂ ਕੱਲ੍ਹ ਨੂੰ ਗਲਤ ਕੰਮ ਨਹੀਂ ਕਰਨਾ।
ਬਿਲਕੁਲ ਬਾਈ, ਹਨਾ? ਤੇ ਲਓ ਵੀ ਸੱਜਣੋ, ਬਾਈ ਦੇ ਜਾਨਵਰ ਕਿਵੇਂ ਲੱਗੇ ਇਹ ਵੀ ਦੱਸਿਓ।
ਹਾਂਜੀ ਹਾਂਜੀ।
ਤੇ ਬਾਕੀ ਚੰਗੇ ਕੱਦ ਦੀਆਂ ਦੋਨੇ ਬੈੜਾਂ ਵਾ, ਭਾਅ ਦੇ ਵਿੱਚ ਹੀ ਤੁਹਾਨੂੰ ਮਿਲ ਜਾਣੀਆਂ। ਮਗਰ ਦੋ ਬਹੁਤ ਜ਼ਿਆਦਾ ਚੰਗੀਆਂ ਦੋਨਾਂ ਦੀਆਂ ਹੀ ਬੱਚੀਆਂ ਵਾ। ਬਾਕੀ ਠੰਡੀ ਸੀਲ ਤੁਸੀਂ ਚੈੱਕ ਕਰਕੇ ਦੇਖੋ। ਆ ਵੀ ਵੈੜ ਬਹੁਤ ਜ਼ਿਆਦਾ ਐ ਪੂਛ ਚੱਕ ਕੇ ਖੜ ਗਈ ਬਾਈ। ਜੇ ਗੱਲ ਕਰੀਏ ਗੁਰਲਾਲ, ਜਿਹੜਾ ਜਾਨਵਰ ਕੂਨਾ ਹੁੰਦਾ ਵਾ, ਦੁੱਧ ਵੱਲੋਂ ਚੰਗਾ ਹੁੰਦਾ, ਜਦੋਂ ਆਪਾਂ ਉਹਨੂੰ ਹੱਥ ਲਾਉਣਾ ਬਾਈ ਪੂਛ ਚੱਕ ਕੇ ਖੜ ਜਾਂਦਾ, ਹਨਾ?
ਹਾਂਜੀ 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 ਹਾਂਜੀ।
ਇਹ ਦੁੱਧ ਵਾਲੇ ਜਾਨਵਰ ਦੀ ਨਿਸ਼ਾਨੀ ਹੁੰਦੀ ਆ। ਤੇ ਬਾਈ ਗੁਰਲਾਲ ਦੇ ਰੇਟ ਕਿਵੇਂ ਲੱਗੇ ਤੁਸੀਂ ਵੀਡੀਓ ਦੇ ਵਿੱਚ ਕਮੈਂਟ ਕਰਕੇ ਜਰੂਰ ਦੱਸਿਓ। ਤੇ ਬਾਕੀ ਕੋਈ ਵੀ ਤਸੱਲੀ ਪਰਖ ਕਰਨੀ ਹੈ, ਬਾਈ ਕਹਿੰਦਾ ਮੇਰੇ ਫਾਰਮ ਤੋਂ ਆ ਕੇ ਤੁਸੀਂ ਚੋ ਕੇ ਕਰ ਸਕਦੇ ਹੋ, ਕਿਉਂਕਿ ਬਾਈ ਉਹਨਾਂ ਨੇ ਵੀ ਅੱਗੇ ਉਹ ਖਰੀਦ ਕੇ ਲੈ ਕੇ ਆਉਂਦੀਆਂ ਹੁੰਦੀਆਂ, ਹਨਾ?
ਹਾਂਜੀ ਹਾਂਜੀ ਬਾਈ।
ਤੇ ਜਿਹੜੀ ਅਗਲੇ ਨੇ ਜਾਣਕਾਰੀ ਦਿੱਤੀ ਆ ਉਹ ਆਪਾਂ ਅਗਲੇ ਨੂੰ ਦੇਣੀ ਹੁੰਦੀ ਆ, ਹਨਾ? ਕਈ ਵਾਰੀ ਉੱਨੀ ਇੱਕੀ ਉਹਦੇ ਵਿੱਚ ਹੁੰਦਾ ਵਾ, ਉਹ ਆਪਣੇ ਫਾਰਮ ਦੇ ਉੱਪਰ ਤਸੱਲੀ ਕਰਨ ਦਾ ਅਗਲੇ ਦਾ ਫਰਜ਼ ਬਣਦਾ ਵਾ, ਕਿਉਂਕਿ ਅਗਲੇ ਨੇ ਪੈਸੇ ਲਾਉਣੇ ਆ।
ਹਾਂਜੀ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਉਂਦੇ ਵਸਦੇ ਰਹੋ ਜੀ, ਧੰਨਵਾਦ।
ਗਰਲਾਲ, ਇੱਕ ਵਾਰੀ ਜਾਂਦਾ ਜਾਂਦਾ ਨੰਬਰ ਦੁਬਾਰਾ ਬੋਲ ਦੀਂ ਬਾਈ।
ਪਚੱਤਰ ਦੋ ਉਨਾਨਵੇਂ ਜੀ, ਬਿਆਲੀ ਸੱਤ ਸੋਲਾਂ ਜੀ।
ਬਾਈ ਦਾ ਨੰਬਰ ਸਕਰੀਨ ਦੇ ਉੱਪਰ ਵੀ ਚੱਲ ਰਿਹਾ ਵਾ। ਬਾਕੀ ਜਦੋਂ ਤੁਸੀਂ ਬਰਗਾੜੀ ਤੋਂ ਆਉਣਾ ਵਾ ਤਾਂ ਬਰਗਾੜੀ ਵਾਲੇ ਰਾਹ ਤੇ ਜਿਹੜਾ ਬੁਰਜ ਜਵਾਹਰ ਸਿੰਘ ਵਾਲੇ ਦੇ ਵਿੱਚ ਜਦੋਂ ਐਂਟਰ ਕਰਦੇ ਆ, ਉੱਥੇ ਬਾਈ ਦਾ ਘਰ ਆ ਤੇ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ ਵਾ। ਕੋਈ ਵੀ ਜਾਣਕਾਰੀ ਲੈਣੀ ਹੈ ਬਾਈ ਦੇ ਨਾਲ ਤੁਸੀਂ ਕਰ ਲਿਓ ਗੱਲਬਾਤ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਉਂਦੇ ਵਸਦੇ ਰਹੋ ਜੀ। ਧੰਨਵਾਦ।